ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਸੁਭਾਏਮਾਨ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਦਾ ਇਹ ਗੁਰਮਤਿ ਸਮਾਗਮ ਜੋ ਕਿ ਸੰਪਰਦਾ ਹਜੂਰ ਸਾਹਿਬ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਬਾਬਾ ਮੋਹਨ ਸਿੰਘ ਜੀ ਬੜਾਪੁਰ ਔਰ ਉਹਨਾਂ ਤੋਂ ਵਰਸਾਏ ਹੋਏ ਬਾਬਾ ਜੋਗਾ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਦੇ ਇਸ ਸਥਾਨ ਦੀ ਔਰ ਦੋਹਾਂ ਸਥਾਨਾਂ ਦੀ ਸੇਵਾ ਨਿਭਾ ਰਹੇ ਨੇ। ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਓ ਜਿਤਨਾ ਕੁ ਸਮਾਂ ਦਾਸ ਨੂੰ ਸੇਵਾ ਕਰਨ ਦਾ ਪ੍ਰਾਪਤ ਹੋਇਆ ਹੈ, ਆਪਣੇ ਨਿਰਧਾਰਤ ਸਮੇਂ 'ਚ ਰਹਿ ਕੇ ਆਪ ਜੀ ਦੀ ਸੇਵਾ ਕਰ ਸਕਾਂ, ਕੋਈ ਰਸਨਾ ਵਿਰਵੀ ਵਾਂਝੀ ਨਾ ਰਹੇ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਫਲਾਵਰ ਉਸ ਸਕੂਲ ਦੇ ਬੱਚੇ ਬਹੁਤ ਹੀ ਸੁੰਦਰ ਕੀਰਤਨ ਕਰਕੇ ਗਏ ਨੇ। ਮੈਂ ਕੁਛ ਕੁ ਮਿੰਟ ਜਿਹੜੇ ਨੇ ਆਪਣੇ ਸਮੇਂ 'ਚ ਰਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਸ ਸੰਸਾਰ ਤੇ ਆਉਣ ਦਾ ਮਕਸਦ ਕੀ ਸੀ। ਔਰੰਗਜ਼ੇਬ ਦਾ ਰਾਜ ਹੈ। ਔਰੰਗਜ਼ੇਬ ਦੇ ਰਾਜ ਦੇ ਵਿੱਚ ਇਤਨਾ ਕੱਟੜ ਮੁਸਲਮਾਨ ਹੈ, ਤਿੰਨੇ ਭਰਾ ਆਪਣੇ ਜਿਹੜੇ ਕਤਲ ਕਰਾਉਂਦਾ ਹੈ, ਆਪਣੇ ਪਿਤਾ ਸ਼ਾਹਜਹਾਨ ਨੂੰ ਜੇਲ੍ਹ ਵਿੱਚ ਪਾਉਂਦਾ ਹੈ ਔਰ ਫਿਰ ਨਿਸ਼ਚਿੰਤ ਹੋ ਕੇ ਤਖਤ ਤੇ ਬੈਠਦਾ ਹੈ। ਉਦੋਂ ਦੇਸ਼ ਦੀ ਹਾਲਤ ਬਹੁਤ ਭਿਆਨਕ ਸੀ। ਕੋਈ ਮੰਦਰਾਂ ਦੇ ਵਿੱਚ ਕੀਰਤਨ ਨਹੀਂ ਸੀ ਕਰ ਸਕਦਾ। ਅਨੇਕਾਂ ਤਰ੍ਹਾਂ ਦੇ ਬਹੁਤ ਜਿਹੜੇ ਉੱਥੇ ਰੋਕਬੰਦੀ ਲਾਈ ਹੋਈ ਸੀ। ਮੇਰੇ ਕਹਿਣ ਤੋਂ ਮੁਰਾਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਸ਼ਟ ਦਮਨ ਉਸ ਹੇਮਕੁੰਟ ਸਾਹਿਬ ਦੀ ਧਰਤੀ ਤੇ ਜਿਹੜੇ ਤਪਸਵੀ ਤਪ ਕਰ ਰਹੇ ਸਨ, ਉਸ ਵਕਤ ਉਹ ਚਾਰ ਸਤਰਾਂ ਉਸ ਮਹਾਰਾਜ ਉੱਥੇ ਬਖਸ਼ਿਸ਼ ਕਰਦੇ ਨੇ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜੇ ਜੋਗ ਕਮਾਵਾ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋਏ ਗਇਓ। ਅਗਲਾ ਬਚਨ ਹੈ, ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਆਇਸ ਤੋਂ ਭਾਵ ਹੈ ਆਗਿਆ ਕੀਤੀ। ਮੇਰੇ ਕੋਲ ਇਤਨਾ ਸਮਾਂ ਨਹੀਂ ਮੈਂ ਇਹਦੇ ਅਰਥ ਆਪ ਜੀ ਨੂੰ ਸਰਵਣ ਕਰਵਾਵਾਂ, ਖਾਲੀ ਆਪ ਜੀ ਨੂੰ ਸ਼ਬਦ ਸਰਵਣ ਕਰਵਾ ਰਿਹਾ ਹਾਂ। ਆਇਸ ਮੋਹਿ ਦੀਆ, ਤਬ ਹਮ ਜਨਮ ਕੱਲੂ ਮੈਂ ਲੀਆ, ਚਿਤ ਨਾ ਪਇਓ ਹਮਰੋ ਆਮਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੇ। ਵਾਹਿਗੁਰੂ ਨੇ, ਅਕਾਲ ਪੁਰਖ ਨੇ ਐਸੀ ਬੇਨਤੀ ਕੀਤੀ, ਤੁਸੀਂ ਮਾਤ ਲੋਕ ਦੀ ਧਰਤੀ ਤੇ ਜਾਓ। ਤੇ ਮਹਾਰਾਜ ਨੂੰ ਬੇਨਤੀ ਕੀਤੀ, ਉੱਥੇ ਦੁਸ਼ਟਾਂ ਦਾ ਨਾਸ਼ ਕਰੋ। ਤੇ ਮਹਾਰਾਜ ਕਹਿਣ ਲੱਗੇ, ਤੁਹਾਡੇ ਤੋਂ ਬਿਨਾਂ ਇਹ ਪੰਥ ਚੱਲਣਾ ਨਹੀਂ। ਉਹਨਾਂ ਫਿਰ ਪੁੱਤਰ ਦਾ ਇੱਥੇ ਮਾਣ ਦਿੰਦੇ ਨੇ, ਮੈਂ ਆਪਣਾ ਸੁਤ ਤੋਏ ਨਿਵਾਜਾ, ਮੈਂ ਤੈਨੂੰ ਪੁੱਤਰ ਦਾ ਮਾਣ ਦੇਣਾ। ਮੈਂ ਆਪਣਾ ਸੁਤ ਤੋਏ ਨਿਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਜਹਾਂ ਤਹਾਂ ਤੁਮ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਕਹਿੰਦੇ ਉਹਨਾਂ ਕੁਬੁੱਧੀਆਂ ਤੋਂ ਉਹਨਾਂ ਲੋਕਾਂ ਨੂੰ ਹਟਾਓ। ਤੇ ਗੁਰੂ ਮਹਾਰਾਜ ਜੀ ਕਹਿੰਦੇ ਫਿਰ ਹੱਥ ਜੋੜ ਕੇ ਖੜੇ ਹੋ ਗਏ। ਉਹਨਾਂ ਨੇ ਬਚਨ ਕਹੇ ਸੀ, ਠਾਂਡ ਪਿਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਮੇਰੇ ਕਹਿਣ ਤੋਂ ਮੁਰਾਦ ਗੁਰੂ ਮਹਾਰਾਜ ਜੀ ਇਸ ਮਾਤ ਲੋਕ ਦੀ ਧਰਤੀ ਤੇ ਆਏ। ਉਹਨਾਂ ਨੇ 14 ਜੰਗਾਂ ਲੜੀਆਂ, ਆਪਣੀ ਜਾਇਦਾਦ ਵਾਸਤੇ ਨਹੀਂ ਲੜੀਆਂ। ਗੁਰੂ ਮੀਰੀ ਪੀਰੀ ਦੇ ਮਾਲਕ ਨੇ ਚਾਰ ਜੰਗਾਂ ਲੜੀਆਂ। ਗੁਰੂ ਮਹਾਰਾਜ ਜੀ ਧਰਮਵੀਰ ਨੇ, ਗੁਰੂ ਮਹਾਰਾਜ ਜੀ ਕਰਮਵੀਰ ਨੇ। ਵੀਰ ਸ਼ਬਦ ਜਿਹੜਾ ਇੱਕ ਬਹੁਤ ਬਹਾਦਰ ਹੁੰਦਾ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ ਉਹ ਕਰਮਵੀਰ ਨੇ, ਵਿਦਿਆ ਵੀਰ ਨੇ, ਪ੍ਰੇਮ ਵੀਰ ਨੇ ਔਰ ਦਾਨ ਵੀਰ ਨੇ। ਇਹ ਵੀਰਾਂ ਦੇ ਵਿੱਚ ਛੇ ਨੇ।
ਹੁਣ ਇਹਦੇ ਵਿੱਚ ਸਮਾਂ ਹੋਵੇ ਤੇ ਘੰਟਿਆਂ ਬੱਧੀ ਲੱਗਦਾ ਹੈ। ਮੈਂ ਟੂਕ ਮਾਤਰ ਆਪ ਜੀ ਨੂੰ ਸਰਵਣ ਕਰਵਾ ਕੇ ਆਪ ਜੀ ਕੋਲੋਂ ਖਿਮਾ ਚਾਹਾਂ, ਕਿਉਂਕਿ ਪੰਜਾਬ ਦੀ ਧਰਤੀ ਤੋਂ ਬਹੁਤ ਉੱਚ ਕੋਟੀ ਦੇ ਵਿਦਵਾਨ ਬੁਲਾਰੇ ਜਿਹੜੇ ਬੁਲਾਏ ਹੋਏ ਨੇ, ਬਾਬਾ ਮੋਹਨ ਸਿੰਘ ਜੀ, ਜਿਨ੍ਹਾਂ ਨੇ ਸਾਡੀ ਡਿਊਟੀ ਲਗਾਈ। ਅਜੇ ਸਟੇਜ ਤੇ ਅਸੀਂ ਆਏ ਹੀ ਸਾਂ, ਬਾਬਾ ਜੀ ਨੇ ਬਹੁਤ ਮਾਇਆ 500 ਰੁਪਈਆ ਆਉਂਦਿਆਂ ਹੀ ਦਿੱਤਾ ਹੈ ਔਰ ਇਤਨਾ ਪਿਆਰ ਕਰਦੇ ਨੇ। ਇਹਨਾਂ ਦੀ ਕਥਨ ਤੋਂ ਕੋਈ ਬਚਨ ਦਾਸ ਕੋ ਨਹੀਂ ਹੈ ਜੋ ਮੈਂ ਉਸਤਤੀ ਇਹਨਾਂ ਦੀ ਕਰ ਸਕਾਂ। ਇਹ ਵੀਰ ਸੂਰਮ ਬਲਿਆਨ ਵੀ ਹੈ, ਭਗਤ ਵੀ ਨੇ, ਸ਼ਕਤੀ ਦੇ ਵੀ ਬਹੁਤ ਮਾਹਿਰ ਨੇ। ਮੇਰੇ ਕਹਿਣ ਤੋਂ ਮੁਰਾਦ ਬਾਬਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਧਰਮਵੀਰ ਨੇ। ਧਰਮਵੀਰ ਦੀ ਜਦੋਂ ਗੱਲ ਆਉਂਦੀ ਹੈ, ਪਿਤਾ ਜੀ ਨੂੰ ਦਿੱਲੀ ਵੱਲ ਉਹ ਤੋਰਦੇ ਨੇ। ਜੇ ਦਾਨਵੀਰ ਦੀ ਗੱਲ ਆਉਂਦੀ ਹੈ, ਸਾਰਾ ਸਰਬੰਸ ਜਿਹੜਾ ਦਾਨ ਗੁਰੂ ਮਹਾਰਾਜ ਜੀ ਕਰਦੇ ਨੇ। ਜੇ ਕਰਮਵੀਰ ਦੀ ਗੱਲ ਆਉਂਦੀ ਹੈ, ਉੱਥੇ ਕਹਿੰਦੇ, "ਸਰਬ ਧਰਮ ਮੇਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।" ਕਹਿੰਦੇ ਇਹ ਤੇਰਾ ਕਰਮ ਹੈ, ਤੂੰ ਦ્વੈਤ ਭਾਵਨਾ ਤੋਂ ਦੂਰ ਹੋ ਕੇ ਗੁਰੂ ਮਹਾਰਾਜ ਜੀ ਦਾ ਦਾਮਣ ਪਕੜ। ਗੁਰੂ ਮਹਾਰਾਜ ਜੀ ਵਿਦਿਆ ਵੀਰ ਨੇ। ਜਦੋਂ ਵਿਦਿਆ ਦੀ ਗੱਲ ਆਏਗੀ, ਇੱਥੇ ਜਦੋਂ ਕਲੰਦਰੀ ਤੱਟ, ਜਦੋਂ ਜਮਨਾ ਦੇ ਕੰਢੇ ਪਾਉਂਟਾ ਸਾਹਿਬ ਆਏ, ਘੰਟਿਆਂ ਬੱਧੀ ਇੱਥੇ ਬਾਣੀ ਉਹਨਾਂ ਨੇ ਉਚਾਰ ਕੀਤੀ। ਜਲੇ ਹਰੀ, ਥਲੇ ਹਰੀ, ਬਨੇ ਹਰੀ, ਗੁਫੇ ਹਰੀ। ਇਹ ਜਮਨਾ ਜਦੋਂ ਵਗਦੀ ਹੈ, ਬਿਲਕੁਲ ਸ਼ਾਂਤ ਹੋ ਕੇ ਇੱਥੇ ਚੱਲਦੀ ਹੈ। ਆਪ ਨੇ ਦਰਸ਼ਨ ਕੀਤੇ ਨੇ। ਗੁਰੂ ਮਹਾਰਾਜ ਜੀ ਦੇ ਜਦੋਂ ਸਵਈਏ ਆਪ ਉਚਾਰਨ ਕਰਦੇ ਹੋ, ਸਰਾਵਕ ਸੁਧ ਸਮੂਹ ਸਿਧਾਣ ਕੇ, ਦੇਖ ਫਿਰਿਓ ਕਰ ਜੋਗ ਜਤੀ ਕੇ, ਸੂਰ ਸੁਰਾਰਦਨ ਸੁਧ ਸਿਧਾਦਿਕ, ਸੰਤ ਸਮੂਹ ਅਨੇਕ ਮਤੀ ਕੇ। ਇਹ ਵੀ ਜਮਨਾ ਦੇ ਤੱਟ ਤੇ ਬਾਣੀ ਉਚਾਰਨ ਕੀਤੀ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਕਬਿਓ ਬਾਚ ਬੇਨਤੀ ਚੌਪਈ ਦੀ ਬਾਣੀ ਗੁਰੂ ਮਹਾਰਾਜ ਜੀ ਨੇ ਇੱਥੇ ਉਚਾਰਨ ਕੀਤੀ। ਮੇਰੇ ਕਹਿਣ ਤੋਂ ਮੁਰਾਦ ਵਿਦਿਆ ਵੀਰ ਨੇ, ਪ੍ਰੇਮ ਵੀਰ ਨੇ। ਪ੍ਰੇਮ ਵੀਰ ਗੁਰੂ ਮਹਾਰਾਜ ਜੀ ਉਸ ਜਗ੍ਹਾ ਦੀ ਗੱਲ ਕਰਦੇ ਨੇ, ਉਧਰ ਬਿਸੰਭਰਾ ਦੇਵੀ ਜਿਹਦੇ ਘਰ ਪੁੱਤਰ ਨਹੀਂ ਹੈ, ਬਾਲ ਅਵਸਥਾ ਵਿੱਚ ਉਹਦਾ ਪੁੱਤਰ ਬਣਦੇ ਨੇ। ਪੰਡਤ ਸ਼ਿਵਦੱਤ ਜਿਹੜਾ ਲੰਬੇ ਸਮੇਂ ਤੋਂ ਰਾਮ ਦਾ ਰੂਪ ਵਿੱਚ ਧਾਰਨ ਕਰਦਾ, ਮੈਨੂੰ ਦਰਸ਼ਨ ਹੋ ਜਾਣ, ਤੇ ਇੱਕਦਮ ਜਿਹੜਾ ਉਹਦੀ ਗੋਦੀ ਵਿੱਚ ਜਾ ਕੇ ਉੱਤੇ ਚੜ੍ਹ ਜਾਂਦੇ ਨੇ। ਕਹਿੰਦੇ, ਪੰਡਤ ਜੀ ਝਾਕ, ਉਹ ਪ੍ਰੇਮ ਵੀਰ ਨੇ, ਉਹ ਦਾਨ ਵੀਰ ਨੇ, ਉਹ ਵਿਦਿਆ ਵੀਰ ਨੇ, ਉਹ ਕਰਮ ਵੀਰ ਨੇ, ਉਹ ਧਰਮ ਵੀਰ ਨੇ। ਮੇਰੇ ਕਹਿਣ ਤੋਂ ਮੁਰਾਦ ਅਨੇਕਾਂ ਉਦਾਹਰਨਾਂ ਨੇ। ਆਓ ਉਹਨਾਂ ਦੇ ਆਗਮਨ ਜਿਹੜਾ ਹੈ, ਪਾਟਲੀ ਪੁੱਤਰ ਪਹਿਲਾਂ ਜਗ੍ਹਾ ਸੀ ਇਹ, ਉਸ ਸ਼ਹਿਰ ਦਾ ਨਾਮ ਹੁਣ ਗੁਰੂ ਮਹਾਰਾਜ ਜੀ ਨੇ ਉਸ ਪਟਨਾ ਸਾਹਿਬ ਦੀ ਧਰਤੀ ਸ਼੍ਰੀ ਹਰਮੰਦਰ ਜੀ। ਗੁਰੂ ਮਹਾਰਾਜ ਜੀ ਐਤਵਾਰ ਔਰ ਸ਼ਨੀਚਰਵਾਰ ਦਾ ਦਿਨ ਉਸ ਧਰਤੀ ਤੇ 1723 ਬਿਕਰਮੀ ਔਰ ਗੁਰੂ ਮਹਾਰਾਜ ਜੀ ਉਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਔਰ ਮਾਤਾ ਗੁਜਰ ਕੌਰ ਉਹਨਾਂ ਦੀ ਕੁੱਖ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਜਦੋਂ ਪ੍ਰਕਾਸ਼ ਹੋਇਆ, ਇਹ ਸ਼ਬਦ ਉਚਾਰਨ ਕੀਤਾ ਸੀ। ਇਹ ਮੈਂ ਸ਼ਬਦ ਕਹਿ ਕੇ ਆਪ ਜੀ ਤੋਂ ਖਿਮਾ ਚਾਹਾਂਗਾ। ਮੀਰੀ ਪੀਰੀ ਮਾਲਕ ਦਾ ਜਦੋਂ ਆਗਮਨ ਹੋਇਆ, ਉਹਨਾਂ ਦੇ ਵਕਤ ਵੀ ਉਸ ਪ੍ਰਕਾਸ਼ ਵੇਲੇ ਇਹ ਸ਼ਬਦ ਪੜ੍ਹਿਆ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਕਤ ਆਇਆ, ਇਹੀ ਸ਼ਬਦ ਉਹ ਪੜ੍ਹਿਆ ਗਿਆ। ਉਹ ਸੋਰਠ ਮਹੱਲਾ ਪੰਜਵਾਂ, ਮਹਾਰਾਜ ਕਹਿੰਦੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਇਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਿਆ ਸਭਨੀ ਜਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਇਹ ਸ਼ਬਦ ਸੰਗਤਾਂ ਜਿਹੜੀਆਂ ਖੁਸ਼ੀਆਂ ਨਾਲ ਪੜ੍ਹਦੀਆਂ ਆਉਂਦੀਆਂ ਨੇ। ਸਾਰੇ ਪਟਨਾ ਸ਼ਹਿਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਉੱਥੇ ਬਨਸਪਤੀ ਝੂਲ ਰਹੀ ਏ, ਉੱਥੇ ਦੁੱਖਾਂ ਦਾ ਬਖੇੜਾ ਜੜ੍ਹ ਜਿਹੜੀ ਉਹ ਪੁੱਟੀ ਗਈ। ਗੁਰੂ ਕੀ ਸੰਗਤ, ਦਾਸ ਅੱਗੇ ਆਪਣੀ ਕਥਾ ਨੂੰ ਇੱਥੇ ਵਿਸ਼ਰਾਮ ਦੇਵੇ। ਔਰ ਮੈਂ ਪੰਜ ਵਾਰੀ ਜ਼ਰੂਰ ਗੁਰਮੰਤਰ ਦਾ ਜਾਪ, ਕਿਉਂਕਿ ਅਸੀਂ ਗੁਰੂ ਮਹਾਰਾਜ ਪ੍ਰਕਾਸ਼ ਦੇ ਦਿਹਾੜੇ 'ਚ ਬੈਠੇ ਹਾਂ। ਕੋਈ ਰਸਨਾ ਵਿਰਵੀ ਵਾਂਝੀ ਨਾ ਰਹੇ, ਸਾਰਿਆਂ ਨੇ ਬੋਲਣਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਇਹੀ ਜੁਗਤੀ ਭਵ ਸਾਗਰ ਪਾਰ ਕਰਾ ਸਕਦੀ ਹੈ। ਗੁਰੂ ਮਹਾਰਾਜ ਜੀ ਸਾਨੂੰ ਗੁਰੂ ਮਹਾਰਾਜ ਸਿਮਰਨ ਦੀ, ਗੁਰੂ ਮਹਾਰਾਜ ਜੀ ਦਾਤ ਬਖਸ਼ੇ। ਦਾਸ ਕੋ ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ, ਸਾਧ ਸੰਗਤ ਬਖਸ਼ਣ ਯੋਗ ਹੈ। ਸੈਕਟਰੀ ਵੀਰ ਜਿਹੜੇ ਨੇ ਬਹੁਤ ਪਿਆਰ ਨਾਲ ਸਾਰਿਆਂ ਨੂੰ ਟਾਈਮ ਦੇ ਰਹੇ ਨੇ। ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਹਜੂਰ ਸਾਹਿਬ ਦੀ ਸੰਪਰਦਾ, ਬੜੇ ਬੜੇ ਮਹਾਂਪੁਰਸ਼ ਭਗਤ ਧੰਨਾ ਜੀ ਤੋਂ ਬਾਬਾ ਸੁਖਦੇਵ ਸਿੰਘ ਜੀ, ਉਹ ਵੀ ਸਾਡੇ ਵਿੱਚ ਆ ਕੇ ਬਿਰਾਜਮਾਨ ਹੋਏ ਨੇ। ਗੁਰੂ ਮਹਾਰਾਜ ਜੀ ਦੀ ਫਤਿਹ ਜਿਹੜੀ ਸਾਂਝੀ ਕਰੀਏ, ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਅਮਰੀਕ ਸਿੰਘ ਜੀ ਦਾ, ਜਿਨ੍ਹਾਂ ਨੇ ਗੁਰਮਤਿ ਵਿਚਾਰਾਂ ਦੇ ਰਾਹੀਂ ਆਪ ਜੀ ਨੂੰ ਨਿਹਾਲ ਕੀਤਾ ਹੈ।